ਬਿਲਾਲਾਛ ਮਾਰੇ ਸੋ ਪਿੰਗਾਸ਼ ਧਾਏ। ਬਿਲਾਲਾਸ਼ ਦੇ ਮਾਰੇ ਜਾਣ ਤੇ ਪਿੰਗਾਸ਼ ਨਾਂ ਦਾ ਦੈਂਤ ਭੱਜ ਕੇ ਆਇਆ। ਦੁਰਗਾ ਸਮੂਹੇ ਬੋਲ ਬਾਕੇ ਸੁਨਾਏ। ਉਸਨੇ ਦੁਰਗਾ ਦੇ ਸਾਹਮਣੇ ਪਹੁੰਚ ਕੇ ਵਿਅੰਗ ਭਰੇ ਬੋਲ ਸੁਣਾਏ। ਕਰੀ ਆਬਰ ਜੋਇਓ ਗਰਜ ਕੈ ਬਾਨ ਪਰਖੰ। ਅਤੇ ਬੱਦਲ ਅਬਰ ਵਾਂਗ ਗਰਜ ਕੇ ਬਾਣਾਂ ਦੀ ਵਰਖਾ ਕੀਤੀ। ਮਹਾਸੂਰ ਬੀਰੰ ਭਰੇ ਯੁੱਧ ਹਰਖੰ। ਉਹ ਮਹਾਨ ਸ਼ੂਰਬੀਰ ਯੁੱਧ ਵਿੱਚ ਆਨੰਦਿਤ ਹੋ ਗਿਆ। ਤਬੈ ਦੇਵਿਯੰ ਪਾਨ ਬਾਣੰ ਸੰਭਾਰੰ। ਤਦੋਂ ਦੇਵੀ ਨੇ ਹੱਥ ਵਿੱਚ ਬਾਣ ਸੰਭਾਲ ਲਏ। ਹਨਿਓ ਦੁਸ਼ਟ ਕੇ ਘਾਏ ਸੀਸੰ ਮਝਾਰੰ। ਅਤੇ ਦੁਸ਼ਟ ਦੇ ਸਿਰ ਵਿੱਚ ਮਾਰ ਕੇ ਘਾਇਲ ਕਰ ਦਿੱਤਾ। ਗਿਰਿਓ ਝੂਮ ਭੂਮੰ ਗਏ ਪ੍ਰਾਣ ਛੁੱਟੰ। ਉਹ ਭੁਆਟਣੀ ਖਾ ਕੇ ਧਰਤੀ ਉੱਤੇ ਡਿੱਗ ਪਿਆ ਅਤੇ ਉਸਦੇ ਪ੍ਰਾਣ ਨਿਕਲ ਗਏ। ਮਨੋ ਮੇਰ ਤੋ ਸਾਤਵੋ ਸ੍ਰਿੰਗ ਟੂਟੰ। ਇੰਜ ਪ੍ਰਤੀਤ ਹੋ ਰਿਹਾ ਸੀ ਮਾਨੋ ਸੁਮੇਰ ਪਰਬਤ ਦੀ ਸੱਤਵੀਂ ਚੋਟੀ ਟੁੱਟ ਗਈ ਹੋਵੇ। ਗਿਰੈ ਬੀਰ ਪਿੰਗਾਸ਼ ਦੇਵੀ ਸੰਘਾਰੇ। ਜਦੋਂ ਦੇਵੀ ਦੇ ਮਾਰੇ ਪਿੰਗਾਸ਼ ਜਿਹੇ ਯੋਧੇ ਡਿੱਗੇ। ਚਲੇ ਔਰ ਬੀਰੰ ਹਥਿਆਰੰ ਉਗਾਰੇ। ਤਦੋਂ ਹੋਰ ਯੋਧੇ ਸ਼ਸਤਰ ਉਲਾਰ ਕੇ ਯੁੱਧ ਭੂਮੀ ਵੱਲ ਚੱਲ ਪਏ। ਤਬੈ ਰੋਸ ਦੇਵੀਆਂ ਸਰੋਗੰ ਚਲਾਏ। ਤਦੋਂ ਦੇਵੀ ਨੇ ਕ੍ਰੋਧਵਾਨ ਹੋ ਕੇ ਬਹੁਤ ਸਾਰੇ ਤੀਰ ਸਰ ਉਗ ਚਲਾਏ ਅਤੇ ਸ਼ੂਰਵੀਰਾਂ ਨੂੰ ਬਿਨਾਂ ਪ੍ਰਾਣ ਕੇ ਯੁੱਧ ਮੱਧੰ ਗਿਰਾਏ। ਪ੍ਰਾਣਾਂ ਤੋਂ ਸਖਣਾ ਕਰਕੇ ਯੁੱਧ ਭੂਮੀ ਵਿੱਚ ਡਿਗਾ ਦਿੱਤਾ। ਚੌਪਈ। ਜੇ ਜੇ ਸਤਰ ਸਮੂਹੇ ਆਏ। ਜਿਹੜੇ ਜਿਹੜੇ ਵੈਰੀ ਦੈਂਤ ਸਾਹਮਣੇ ਆਏ, ਸਭੈ ਦੇਵਤਾ ਮਾਰ ਗਿਰਾਏ। ਉਹਨਾਂ ਸਾਰਿਆਂ ਨੂੰ ਦੇਵੀ ਨੇ ਮਾਰ ਸੁੱਟਿਆ। ਸੈਨਾ ਸਕਲ ਜਬੈ ਹਨ ਡਾਰੀ। ਜਦੋਂ ਸਾਰੀ ਵੈਰੀ ਸੈਨਾ ਮਾਰ ਦਿੱਤੀ ਗਈ। ਅਸੁਰੇਸ ਕੋਪਾ ਅਹੰਕਾਰੀ। ਤਦੋਂ ਹੰਕਾਰੀ ਦੈਤ ਰਾਜ ਆਸੁਰੇਸ ਕ੍ਰੋਧਿਤ ਹੋ ਗਿਆ। ਆਪ ਯੁੱਧ ਤਬ ਕੀਆ ਭਵਾਨੀ। ਤਦ ਭਵਾਨੀ ਨੇ ਆਪ ਯੁੱਧ ਕੀਤਾ। ਚੁਣ ਚੁਣ ਹਨੈ ਪਖਰੀਆ ਬਾਨੀ। ਅਤੇ ਚੁਣ ਚੁਣ ਕੇ ਕਵਚ ਧਾਰੀਆਂ ਪਖਰੀਆਂ ਨੂੰ ਬਾਣਾਂ ਨਾਲ ਮਾਰ ਦਿੱਤਾ। ਕ੍ਰੋਧ ਜੁਆਲ ਮਸਤਕ ਤੇ ਬਿਗਸੀ। ਦੇਵੀ ਦੇ ਮਸਤਕ ਤੋਂ ਕ੍ਰੋਧ ਦੀ ਅਗਨੀ ਪ੍ਰਗਟ ਹੋਈ। ਤਾਂ ਤੇ ਆਪ ਕਾਲਿਕਾ ਨਿਕਸੀ, ਜਿਸ ਵਿੱਚੋਂ ਆਪ ਕਾਲਿਕਾ ਦੇਵੀ ਨਿਕਲੀ। ਮਧੁਭਾਰ ਛੰਦ।
ਮਧੁਪਾਰ ਨਾਮ ਦਾ ਇਹ ਛੰਦ ਹੈ। ਮੁਖ ਬਮਤ ਜੁਆਲ, ਕਾਲਕਾ ਦੇ ਮੂੰਹ ਵਿੱਚੋਂ ਅਗਨੀ ਨਿਕਲ ਰਹੀ ਸੀ। ਨਿਕਸੀ ਕਪਾਲ, ਦੇਵੀ ਦੁਰਗਾ ਦੇ ਮੱਥੇ ਤੋਂ ਨਿਕਲੀ। ਮਾਰੇ ਗਜੇਸ, ਉਸ ਨੇ ਹਾਥੀਆਂ ਦੇ ਸਵਾਰਾਂ ਨੂੰ ਮਾਰ ਦਿੱਤਾ। ਛੋਟੇ ਹਾਇਸ, ਅਤੇ ਘੋੜਿਆਂ ਦੇ ਸੁਆਮੀਆਂ ਨੂੰ ਘੋੜਿਆਂ ਤੋਂ ਵਿਛੋੜ ਦਿੱਤਾ, ਅਰਥਾਤ ਮਾਰ ਦਿੱਤਾ। ਛੁਟੰਤ ਬਾਣ, ਯੁੱਧ ਵਿੱਚ ਬਾਣ ਚੱਲ ਰਹੇ ਸਨ। ਚਮਕਤ ਕਿਰਪਾਨ, ਤਲਵਾਰਾਂ ਚਮਕ ਰਹੀਆਂ ਹਨ। ਸਾਗੰ ਪ੍ਰਹਾਰ, ਬਰਛਿਆਂ ਦੇ ਵਾਰ ਹੋ ਰਹੇ ਸਨ। ਖੇਲਤ ਧਮਾਰ, ਮਾਨੋ ਸੂਰਮੇ ਧਮਾਲ ਨਾਚ ਪਾ ਰਹੇ ਹੋਣ। ਬਾਹੈ ਨਿਸੰਗ, ਦੈਂਤ ਨਿਸੰਗ ਹੋ ਕੇ ਸ਼ਸਤਰ ਚਲਾ ਰਹੇ ਸਨ। ਉਠੇ ਚੜੰਗ, ਉਹਨਾਂ ਦੇ ਵੱਜਣ ਨਾਲ ਫੁੱਲਝੜੀਆਂ ਪ੍ਰਗਟ ਹੁੰਦੀਆਂ ਸਨ। ਤੁਪਕ ਤੜਾਕ, ਬੰਦੂਕਾਂ ਤੋਂ ਤੜ-ਤੜ ਦੀ ਆਵਾਜ਼ ਨਿਕਲ ਰਹੀ ਸੀ। ਉਠਤ ਕੜਾਕ, ਅਤੇ ਗੋਲੀਆਂ ਵਰਨ ਨਾਲ ਕਾੜ-ਕਾੜ ਦੀ ਧੁਨ ਉੱਠ ਰਹੀ ਹੈ। ਬਰਕੰਤ ਮਾਏ, ਦੇਵੀ ਮਾਤਾ ਲਲਕਾਰਦੀ ਸੀ। ਭਵਕੰਤ ਘਾਏ, ਜ਼ਖਮਾਂ ਵਿੱਚੋਂ ਲਹੂ ਬਗ ਬਗ ਕਰਕੇ ਨਿਕਲ ਰਿਹਾ ਸੀ। ਜੂਝੇ ਜੁਆਨ, ਸੂਰਮੇ ਲੜ ਰਹੇ ਸਨ। ਨੱਚੇ ਕਿਕਾਨ, ਘੋੜੇ ਨੱਚ ਰਹੇ ਸਨ। ਰੁਆਮਲ ਛੰਦ। ਧਾਇਓ ਅਸੁਰੇਂਦਰ ਤਹ ਨਿਜ ਕੋਪ ਓਪ ਬਢਾਈ। ਤਦੋਂ ਦੈਤ ਰਾਜਾ ਕ੍ਰੋਧਿਤ ਹੋ ਕੇ ਆਪਣੀ ਸ਼ਕਤੀ ਨੂੰ ਵਧਾਉਂਦਾ ਹੋਇਆ ਸੰਗ ਲੈ ਚਤੁਰੰਗ ਸੈਨਾ ਸੁਧ ਸ਼ਸਤਰ ਨਚਾਏ। ਚਤੁਰੰਗਣੀ ਸੈਨਾ ਨੂੰ ਨਾਲ ਲੈ ਕੇ ਅੱਗੇ ਵਧਿਆ, ਜਿਸ ਦੇ ਸੈਨਿਕ ਹਥਿਆਰਾਂ ਨੂੰ ਘੁਮਾ ਰਹੇ ਸਨ। ਦੇਵ ਸ਼ਸਤਰ ਲਗੈ ਗਿਰੈ ਰਣ ਰੁੱਝ ਝੁੱਝ ਜੁਆਨ। ਉਹ ਸੈਨਿਕ ਦੇਵੀ ਦੇ ਸ਼ਸਤਰ ਲੱਗਣ ਨਾਲ ਰਣ ਵਿੱਚ ਜੂਝਦੇ ਹੋਏ ਡਿੱਗ ਪਏ ਸਨ। ਪੀਲ ਰਾਜ ਫਿਰੇ ਕਹੂੰ ਰਣ ਸੁੱਝ ਛੁੱਛ ਕਿਕਾਨ। ਰਣ ਵਿੱਚ ਕਿਤੇ ਗਜਰਾਜ ਅਤੇ ਕਿਤੇ ਸੁੰਦਰ ਘੋੜੇ ਸਵਾਰਾਂ ਤੋਂ ਵਿਛੁੰਨੇ ਛੂਛ ਫਿਰ ਰਹੇ ਸਨ। ਚੀਰ ਚਾਮਰ ਪੁੰਜ ਕੁੰਜਰ ਬਾਜ ਰਾਜ ਅਨੇਕ। ਯੁੱਧ ਭੂਮੀ ਵਿੱਚ ਕਿਤੇ ਬਸਤਰ ਚੋਰਾ ਅਤੇ ਹਾਥੀਆਂ ਦੇ ਝੁੰਡ ਅਤੇ ਅਨੇਕ ਸ੍ਰੇਸ਼ਟ ਘੋੜੇ। ਸ਼ਸਤਰ ਅਸਤਰ ਸੁਭੇ ਕਹੂੰ ਸਰਦਾਰ ਸਵਾਰ ਅਨੇਕ। ਅਤੇ ਕਿਤੇ ਅਸ਼ਤਰ ਸ਼ਸਤਰਾਂ ਨਾਲ ਸੱਜੇ ਸਰਦਾਰ ਅਤੇ ਸਵਾਰ ਡਿੱਗੇ ਪਏ ਸਨ। ਤੇਗ ਤੀਰ ਤੁਫੰਗ ਤਬਰ ਕੁਹੁਕ ਬਾਣ ਅਨੰਤ। ਕਿਤੇ ਤਲਵਾਰਾਂ, ਤੀਰ, ਬੰਦੂਕਾਂ, ਕੁਹਾੜੇ, ਸੀਟੀ ਦੀ ਆਵਾਜ਼ ਕੱਢਣ ਵਾਲੇ ਕੁਹੁਕ ਬਾਣ ਖਿੰਡੇ ਪਏ ਸਨ।
ਬੇਦ ਬੇਦ ਗਿਰੇ ਬਰਛਿਨ ਸੂਰ ਸੋਭਾਵੰਤ। ਅਤੇ ਕਿਤੇ ਬਰਛੀਆਂ ਨਾਲ ਵਿੰਨੇ ਹੋਏ ਸੂਰਬੀਰ ਡਿੱਗੇ ਹੋਏ ਸੋਭਾ ਪਾ ਰਹੇ ਸਨ। ਗ੍ਰਿਧ ਬ੍ਰਿਧ ਉਡੇ ਤਹਾਂ ਫਿਕਰੰਤ ਸੁਆਨ ਸਿੰਗਰਾਲ। ਉੱਥੇ ਯੁੱਧ ਭੂਮੀ ਵਿੱਚ ਵੱਡੀਆਂ ਵੱਡੀਆਂ ਗਿੱਧਾਂ ਉੱਡ ਰਹੀਆਂ ਸਨ ਅਤੇ ਕੁੱਤੇ ਅਤੇ ਗਿੱਦੜ ਬੋਲ ਫਿਕਰੰਤ ਰਹੇ ਸਨ। ਮਤ ਦੰਤ ਸਪੱਛ ਪਵੈ ਕੰਕ ਬੰਕ ਰਸਾਲ। ਡਿੱਗੇ ਹੋਏ ਮਸਤ ਹਾਥੀ ਪੱਖਾਂ ਵਾਲੇ ਪਰਬਤਾਂ ਵਰਗੇ ਲੱਗਦੇ ਸਨ ਅਤੇ ਉਹਨਾਂ ਉੱਤੇ ਬੈਠੇ ਕਾਂ ਨੋਕੀਲੀ ਦੱਬ ਰਸਾਲ ਜਿਹੇ ਪ੍ਰਤੀਤ ਹੁੰਦੇ ਸਨ। ਸ਼ੁਦਰ ਮੀਨ ਸ਼ੁਤਰਕਾ ਅਰ ਚਰਮ ਕਪੱਛ ਅਨੰਤ। ਛੋਟੀਆਂ ਛੁਰੀਆਂ ਨਿੱਕੀਆਂ ਮੱਛੀਆਂ ਜਿਹੀਆਂ ਸਨ ਅਤੇ ਅਨੰਤ ਢਾਲਾਂ ਕੱਛੂਆਂ ਵਾਂਗ ਸਨ। ਨਕਰ ਬਕਰ ਸੋ ਬਰਮ ਸੋਭਿਤ ਸਰੋਣ ਨੀਰ ਦੁਰੰਤ। ਕਵਚ ਬਰਮ ਭਿਆਨਕ ਮਗਰਮੱਛ ਵਰਗੇ ਸੋਭ ਰਹੇ ਸਨ ਅਤੇ ਲਹੂ ਅਥਾਹ ਪਾਣੀ ਦੀ ਨਦੀ ਦੇ ਸਮਾਨ ਸੀ। ਨਵ ਸੂਰ ਨਵਕਾ ਸੇ ਰਥੀ ਅਤੀਰਥੀ ਜਾਨ ਜਹਾਨ। ਨਵੇਂ ਨੌਜਵਾਨ ਸੂਰਮੇ ਬੇੜੀਆਂ ਜਿਹੇ ਸਨ ਅਤੇ ਰਥੀ ਮਹਾਰਥੀ ਜਹਾਜ਼ ਸਨ। ਲਾਦ ਲਾਦ ਮਨੋ ਚਲੇ ਧਨ ਤੀਰ ਬੀਰ ਸਲਾਜ। ਮਾਨੋ ਸੂਰਮੇ ਲਾਜ ਰੱਖਦੇ ਹੋਏ ਧੀਰਜ ਦੇ ਧਨ ਨੂੰ ਲੱਦ ਲੱਦ ਕੇ ਜਾ ਰਹੇ ਹੋਣ। ਮੋਲ ਬੀਚ ਫਿਰੈ ਚੁਕਾਤ ਦਲਾਲ ਖੇਤ ਖਤੰਗ। ਯੁੱਧ ਭੂਮੀ ਵਿੱਚ ਤੀਰ ਦਲਾਲਾਂ ਵਾਂਗ ਮੁੱਲ ਚੁਕਾਉਣ ਲਈ ਘੁੰਮ ਰਹੇ ਸਨ। ਗਾਹੇ ਗਾਹੇ ਫਿਰੇ ਫਵਜਨ ਝਾਰ ਦਿਰਬ ਨਿਖੰਗ। ਫੌਜਾਂ ਯੁੱਧ ਭੂਮੀ ਵਿੱਚ ਤਰਕਸ਼ਾਂ ਤੋਂ ਤੀਰਾਂ ਰੂਪੀ ਧਨ ਨੂੰ ਚੁਕਾ ਕੇ ਇੱਧਰ ਉੱਧਰ ਦੌੜੀਆਂ ਫਿਰ ਰਹੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।